ਅੱਜ talwara ਵਿਖੇ 78ਵਾਂ ਸੁਤੰਤਰਤਾ ਦਿਵਸ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। talwara ਦੇ ਮਹਾਰਾਣਾ ਪ੍ਰਤਾਪ ਚੌਂਕ ਵਿੱਚ ਨਗਰ ਕੌਂਸਲ talwara ਵੱਲੋਂ ਕਰਵਾਏ ਗਏ ਸਮਾਗਮ ਦੀ ਪ੍ਰਧਾਨਗੀ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ ਕੀਤੀ, ਜਿਸ ਵਿੱਚ ਚੌਂਕ ਵਿੱਚ ਸਥਾਪਿਤ ਕੀਤੇ ਗਏ 100 ਫੁੱਟ ਉੱਚੇ ਤਿਰੰਗੇ ਝੰਡੇ ਨੂੰ ਪੁਲਿਸ ਵੱਲੋਂ ਸਲਾਮੀ ਦਿੱਤੀ ਗਈ ਤੇ ਝੰਡਾ ਲਹਿਰਾਉਣ ਦੀ ਰਸਮ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ ਅਦਾ ਕੀਤੀ ਤੇ ਸਕੂਲੀ ਬੱਚਿਆਂ ਨੇ ਰਾਸ਼ਟਰੀ ਗੀਤ ਗਾਇਆ। ਇਸ ਮੌਕੇ ਤੇ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ ਹਾਲ ਹੀ ਰੈਨੋਵੇਟ ਕੀਤੇ ਗਏ ਇਸ ਚੌਂਕ ਨੂੰ ਵੀ ਜਨਤਾ ਨੂੰ ਸਥਾਪਿਤ ਕੀਤਾ। ਇਸ ਤੋਂ ਇਲਾਵਾ ਸਮਾਜ ਦੇ ਵੱਖ-ਵੱਖ ਖੇਤਰਾਂ ਵਿੱਚ ਉੱਘਾ ਯੋਗਦਾਨ ਦੇਣ ਵਾਲੀਆਂ ਸ਼ਖਸੀਅਤਾਂ ਅਤੇ ਪੱਤਰਕਾਰਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਤੇ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ ਸਮੂਹ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀਆਂ ਵਧਾਈਆਂ ਦਿੱਤੀਆਂ। PUBLIC SPOT NEWS ਦੇ ਨਾਲ talwara ਤੋਂ ਮੁਕੇਸ਼ ਸ਼ਰਮਾ ਦੀ ਰਿਪੋਰਟ।
ਅੱਜ ਅਸੀਂ ਸਾਰੇ ਜਾਣੇ 78ਵਾਂ ਆਜ਼ਾਦੀ ਦਿਵਸ ਮਨਾ ਰਹੇ ਹਾਂ। ਸਭ ਤੋਂ ਪਹਿਲਾਂ ਤੇ ਜਿੱਥੇ ਮੈਂ ਤੁਹਾਨੂੰ ਸਾਰਿਆਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਦੂਜਾ, ਅੱਜ ਖੁਸ਼ੀ ਦੀ ਗੱਲ ਇੱਕ ਇਹ ਹੈ ਕਿ ਜਿਸ ਜਗ੍ਹਾ ਤੇ ਆਪਾਂ ਅੱਜ ਇਕੱਠੇ ਹੋਏ ਆ, ਮੈਨੂੰ ਲੱਗਦਾ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਣਾ ਕਿ ਇੱਥੇ ਆਜ਼ਾਦੀ ਦਿਵਸ ਜਾਂ 26 ਜਨਵਰੀ ਵਗੈਰਾ ਜਿਹੜੇ ਦੋ ਦਿਨ ਸਾਡੇ ਹੁੰਦੇ ਨੇ ਸਾਲ ਦੇ ਵਿੱਚ, ਉਹ ਮਨਾਏ ਗਏ ਹੋਣ ਕਿਤੇ। ਪਹਿਲੀ ਵਾਰ ਆਜ਼ਾਦੀ ਦਿਵਸ ਇਸ ਜਗ੍ਹਾ ਦੇ ਉੱਤੇ ਮਨਾਇਆ ਜਾ ਰਿਹਾ, ਜਿੱਥੇ ਅੱਜ ਮੈਂ ਜਾ ਕੇ ਆਇਆ ਜਿੱਥੇ ਸ਼ਹੀਦਾਂ ਦਾ ਸਥਾਨ ਬਣਾਇਆ ਹੋਇਆ ਬੀਡੀਓ ਦਫ਼ਤਰ ਦੇ ਬਾਹਰ। ਉਸ ਤੋਂ ਬਾਅਦ ਮਹਾਰਾਣਾ ਪ੍ਰਤਾਪ ਜੀ ਨੂੰ ਅਸੀਂ ਨਤਮਸਤਕ ਹੋਏ ਆ। ਔਰ ਉਸ ਤੋਂ ਬਾਅਦ ਜਿਹੜੀ ਇੱਕ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ 100 ਫੁੱਟ ਦਾ ਜਿਹੜਾ ਨੈਸ਼ਨਲ ਫਲੈਗ ਹੈ, ਸਾਡੇ ਸਾਰਿਆਂ ਦੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਉਹਦਾ ਜਿਹੜਾ ਅੱਜ ਉਦਘਾਟਨ ਵੀ ਤੁਸੀਂ ਸਾਰਿਆਂ ਨੇ ਕੀਤਾ ਆ। ਔਰ ਇਹ ਦੂਸਰਾ ਫਲੈਗ ਹੈ ਜਿਹੜਾ ਆਪਣੇ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਜਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਲੱਗਾ। ਪਹਿਲਾ ਹੁਸ਼ਿਆਰਪੁਰ ਸਿਟੀ 'ਚ ਲੱਗਾ, ਦੂਸਰਾ ਤੁਹਾਡਾ ਤਲਵਾੜੇ ਦੇ ਵਿੱਚ ਇਹ ਨੈਸ਼ਨਲ ਫਲੈਗ ਲੱਗਾ ਆ। ਔਰ ਇਹ ਵੀ ਆਪਣੇ ਸਾਰਿਆਂ ਦੇ ਵਾਸਤੇ ਮਾਣ ਵਾਲੀ ਗੱਲ ਹੈ। ਇਸ ਚੌਂਕ ਦੇ ਬਾਰੇ ਮੈਨੂੰ ਬਹੁਤਾ ਦੱਸਣ ਦੀ ਲੋੜ ਨਹੀਂ ਜੀ, ਕਿਉਂਕਿ ਤੁਸੀਂ talwara ਸ਼ਹਿਰ ਨੂੰ ਇੱਕ ਵਧੀਆ ਸ਼ਹਿਰ ਬਣਾ ਕੇ ਜਾਣਾ। ਠੀਕ ਹੈ, ਜੋ ਪਿੱਛੇ ਹੋ ਗਿਆ ਹੋਊਗਾ ਸਾਨੂੰ, ਮੈਂ ਉਹਦੇ ਬਾਰੇ ਨਹੀਂ ਕੁਝ ਕਹਿਣਾ ਚਾਹੁੰਦਾ, ਕਿਉਂਕਿ ਕਈ ਵਾਰੀ ਕੰਮ ਕਰਦਿਆਂ ਕਮੀਆਂ ਪੇਸ਼ੀਆਂ ਹਰੇਕ ਬੰਦੇ ਕੋਲ ਰਹਿ ਜਾਂਦੀਆਂ। ਸਾਡੇ ਕੋਲ ਬੜੀਆਂ ਰਹਿ ਗਈਆਂ ਹੋਣਗੀਆਂ 2.5 ਸਾਲ ਦੇ ਵਿੱਚ, ਕਈ ਕੰਮ ਰਹਿ ਵੀ ਸਕਦੇ ਨੇ। ਪਰ ਜੋ ਅਸੀਂ ਬੀੜਾ ਚੁੱਕਿਆ ਸੀ ਜਾਂ ਸਾਡੀ ਟੀਮ ਨੇ ਬੀੜਾ ਚੁੱਕਿਆ ਸੀਗਾ ਸ਼ਹਿਰ ਨੂੰ ਸੋਹਣਾ ਬਣਾਉਣ ਦਾ, ਉਹਦੇ ਵਿੱਚ 100 ਦੇ ਵਿੱਚੋਂ 1% ਅਸੀਂ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ, ਜਿਹੜਾ ਇਹ ਚੌਂਕ ਬਣ ਕੇ ਤਿਆਰ ਹੋਇਆ।
ਦੂਸਰਾ, ਇੱਕ ਨਾਲ ਹੀ ਇਹਦੇ ਅਸੀਂ ਅਗਲੇ ਉੱਥੇ ਖੋਖਾ ਮਾਰਕੀਟ ਹੈ। ਸਾਰੀ ਜ਼ਿੰਦਗੀ ਇਹਦੇ ਵਿੱਚ ਜਿੰਨ 10-12 ਸਾਲ ਸਾਨੂੰ ਵੀ ਆਉਂਦਿਆਂ ਨੂੰ ਹੋ ਗਏ ਤੇ ਤੁਹਾਨੂੰ ਜ਼ਿਆਦਾ ਹੋ ਗਏ ਹੋਣਗੇ, ਅੱਜ ਤੱਕ ਇੱਥੇ ਗੰਦ ਤੋਂ ਇਲਾਵਾ ਕੁਝ ਨਹੀਂ ਹੈਗਾ ਸੀਗਾ। ਔਰ ਵਿਦਨ 6 ਮੰਥ ਤੁਸੀਂ ਅੱਜ ਤੋਂ 6 ਮਹੀਨਿਆਂ ਬਾਅਦ ਇਸ ਚੌਂਕ, ਇਸ ਪਾਰਕ ਦੀ ਨੁਹਾਰ ਬਦਲੀ ਦੇਖੋਗੇ। 25 ਲੱਖ ਰੁਪਈਆ ਅਸੀਂ ਨਗਰ ਕੌਂਸਲ ਵੱਲੋਂ ਜਿਹੜਾ ਪਾਸ ਕਰਕੇ BBMB ਦੇ ਸਹਿਯੋਗ ਦੇ ਨਾਲ ਇਹ ਜਿਹੜਾ ਪਾਰਕ ਆ ਲੋਕਾਂ ਨੂੰ ਬਣਾ ਕੇ ਦੇ ਰਹੇ ਹਾਂ ਔਰ ਇੱਕ ਆਧੁਨਿਕ ਕਿਸਮ ਦਾ ਪਾਰਕ ਬਣਾ ਕੇ ਦੇਵਾਂਗੇ। ਇਹ ਨਹੀਂਗਾ ਕਿ ਵੈਸੇ ਹੀ ਆ ਮਾੜਾ ਮੋਟਾ ਕੰਧ ਕੱਢਤੀ ਤੇ ਝੂਲੇ ਲਗਾ ਤੇ ਬਸ ਕੰਮ ਮੁੱਕ ਜੂਗਾ। ਨਗਰ ਦੇ ਵਿੱਚ ਬਣਦਾ ਪਿਆ, ਚਲੋ ਜਗ੍ਹਾ ਥੋੜੀ ਸੀ, ਇਹ ਜਗ੍ਹਾ ਬਹੁਤ ਆ, ਤੇ ਬਹੁਤ ਸੋਹਣੇ ਤਰ੍ਹਾਂ ਦਾ ਜਿਹੜਾ ਅਸੀਂ ਇੱਕ ਪਾਰਕ ਤੁਹਾਨੂੰ ਬਣਾ ਕੇ ਦੇਵਾਂਗੇ, ਜਿੱਥੇ ਸਾਡੇ ਬੱਚੇ ਆਉਣਗੇ, ਸਾਡੀਆਂ ਮਾਵਾਂ ਭੈਣਾਂ ਆਉਣਗੀਆਂ, ਸਾਡੇ ਬਜ਼ੁਰਗ ਆ ਕੇ ਉੱਥੇ ਬੈਠਣਗੇ। ਤੀਸਰਾ, ਇੱਕ ਬੜੇ ਲੰਬੇ ਸਮੇਂ ਦੀ ਮੰਗ ਸੀਗੀ ਕਿ ਜਿਹੜਾ ਸ਼ਾਹ ਨਹਿਰ ਵਾਲਾ ਰੋਡ ਆ, ਸ਼ੀਖਾ ਹੋਟਲ ਤੋਂ ਅੱਗੇ 52 ਗੇਟਾਂ ਨੂੰ ਜਾਂਦਾ ਹੈ, ਉਹਦੇ ਉੱਤੇ ਨਹਿਰ ਦੇ ਆਲੇ ਦੁਆਲੇ ਐਕਸੀਡੈਂਟ ਹੋਣ ਕਰਕੇ ਕੋਈ ਨਾ ਕੋਈ ਬੰਦਾ ਨਹਿਰ ਦੇ ਵਿੱਚ ਡਿੱਗਿਆ ਰਹਿੰਦਾ ਸੀਗਾ। ਅਸੀਂ ਨਗਰ ਕੌਂਸਲ ਵੱਲੋਂ 45 ਲੱਖ ਰੁਪਈਆ ਉਸ ਜਗ੍ਹਾ ਦੇ ਉੱਤੇ ਬੈਰੀਅਰ ਜਿਹੜੀ ਸਾਈਡ ਦੇ ਉੱਤੇ ਲੱਗਣਾ ਆ, ਉਹਦੇ ਟੈਂਡਰ ਲਗਵਾਏ ਨੇ ਔਰ ਉਹਦੇ ਟੈਂਡਰ ਖੁੱਲ ਵੀ ਗਏ ਨੇ। ਉਹ ਵੀ ਅਸੀਂ ਹਫ਼ਤੇ 10 ਦਿਨ ਦੇ ਵਿੱਚ ਵਿੱਚ ਜਿਹੜਾ ਉਹਦਾ ਕੰਮ ਆ ਉਹ ਸ਼ੁਰੂ ਕਰਨ ਜਾ ਰਹੇ ਹਾਂ। ਚੌਥਾ, ਇੱਕ ਉਹ ਰੋਡ ਦਾ ਹਾਲਾਤ ਇੰਨੇ ਮਾੜੇ ਸੀਗੇ ਪਹਿਲਾਂ।